ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੀ ਵੀ ਕੋਈ ਅਰਦਾਸ ਪੂਰੀ ਨਹੀਂ ਹੋ ਰਹੀ, ਅਰਦਾਸ ਕੋਈ ਅੜੀ ਹੋਈ ਹੈ, ਤਾਂ ਤੁਸੀਂ ਇਹਨਾਂ ਦੋ ਪੰਕਤੀਆਂ ਦਾ ਜਾਪ ਕਰ ਲੈਣਾ। ਵੇਖਿਓ ਫਿਰ ਤੁਹਾਡੀ ਹਰ ਅਰਦਾਸ ਪਹਿਲੇ ਬੋਲ ਤੇ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਕਿ ਜਿਨ੍ਹਾਂ ਲੋਕਾਂ ਦੀ ਅਰਦਾਸ ਪੂਰੀ ਨਹੀਂ ਹੁੰਦੀ, ਲੱਖਾਂ ਕੋਸ਼ਿਸ਼ਾਂ ਦੇ ਬਾਅਦ ਵੀ ਜਿਨ੍ਹਾਂ ਦੀ ਅਰਦਾਸ ਪੂਰੀ ਨਹੀਂ ਹੋ ਰਹੀ, ਉਹਨਾਂ ਦੀ ਇੱਛਾ ਪੂਰੀ ਨਹੀਂ ਹੋ ਰਹੀ, ਤਾਂ ਫਿਰ ਸਾਧ ਸੰਗਤ ਜੀ ਉਹ ਲੋਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਪਰ, ਪਰਮ ਪਿਤਾ ਪਰਮੇਸ਼ਵਰ ਜੀ ਦੇ ਉੱਪਰ ਭਰੋਸਾ ਰੱਖ ਕੇ ਇਹਨਾਂ ਦੋ ਪੰਕਤੀਆਂ ਦਾ ਜਾਪ ਕਰ ਲੈਣ, ਤਾਂ ਫਿਰ ਸਾਧ ਸੰਗਤ ਜੀ ਵੇਖਿਓ ਹਰ ਇੱਕ ਅਰਦਾਸ ਤੁਹਾਡੀ ਪਹਿਲੇ ਬੋਲ ਤੇ ਪੂਰੀ ਹੋ ਜਾਵੇਗੀ। ਤਾਂ ਫਿਰ ਸਾਧ ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ ਬੜਾ ਹੀ ਤੁਹਾਡੇ ਲਈ ਖਾਸ ਸਾਬਿਤ ਹੋ ਜਾਵੇਗਾ। ਸਾਧ ਸੰਗਤ ਜੀ, ਇਸ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਹੀ ਸੰਗਤ ਦੇ ਹੱਥ ਜੋੜ ਕੇ ਅੱਗੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਅਧੂਰੀ ਜਾਣਕਾਰੀ ਸਹੀ ਨਹੀਂ ਹੁੰਦੀ। ਸਾਧ ਸੰਗਤ ਜੀ, ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਪਰਮਾਤਮਾ ਜੀ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ, ਕਿਉਂਕਿ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਲਈ ਉਹ ਚਾਰ ਪੰਕਤੀਆਂ ਸਾਂਝੀਆਂ ਕਰਾਂਗੇ, ਜਿਨ੍ਹਾਂ ਪੰਕਤੀਆਂ ਦਾ ਜਾਪ ਕਰਨ ਨਾਲ ਸਾਡੀ ਜੋ ਵੀ ਅਰਦਾਸ ਹੈ ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੱਕ ਪਹੁੰਚ ਜਾਵੇਗੀ। ਸਾਧ ਸੰਗਤ ਜੀ, ਨਾਲ ਹੀ ਨਾਲ ਉਹਨਾਂ ਪੰਕਤੀਆਂ ਦੇ ਅਰਥ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਪੰਕਤੀਆਂ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਧ ਸੰਗਤ ਜੀ, ਜ਼ਿੰਦਗੀ ਵਿੱਚ ਕਈ ਵਾਰ ਅਜਿਹੀ ਔਖੀ ਘੜੀ ਆ ਜਾਂਦੀ ਹੈ ਜਦੋਂ ਅਸੀਂ ਅੰਦਰੋਂ ਹਾਰ ਜਾਂਦੇ ਹਾਂ। ਅਸੀਂ ਗੁਰੂ ਘਰ ਜਾ ਕੇ ਮੱਥਾ ਟੇਕਦੇ ਹਾਂ, ਅਰਦਾਸਾਂ ਕਰਦੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ, ਪਰ ਫਿਰ ਵੀ ਸਾਧ ਸੰਗਤ ਜੀ ਕਈ ਵਾਰੀ ਸਾਡੀ ਜ਼ਿੰਦਗੀ ਵਿੱਚ ਦੁੱਖ ਖਤਮ ਨਹੀਂ ਹੁੰਦੇ, ਕਈ ਵਾਰੀ ਸਾਡੀ ਜੋ ਪਰੇਸ਼ਾਨੀ ਹੈ ਉਹ ਦੂਰ ਨਹੀਂ ਹੁੰਦੀ। ਫਿਰ ਸਾਧ ਸੰਗਤ ਜੀ ਅਸੀਂ ਪਰਮ ਪਿਤਾ ਪਰਮੇਸ਼ਵਰ ਜੀ ਦੇ ਅੱਗੇ ਸਵਾਲ ਰੱਖਦੇ ਹਾਂ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਅਜਿਹੀ ਕਿਹੜੀ ਗਲਤੀ ਕਰ ਲਈ ਜਿਸ ਕਰਕੇ ਮੇਰੀ ਅਰਦਾਸ ਪੂਰੀ ਨਹੀਂ ਹੋ ਰਹੀ, ਜਿਸ ਕਰਕੇ ਮੇਰੇ ਘਰ ਵਿੱਚ ਦੁੱਖ ਹੈ। ਕਿਉਂਕਿ ਸਾਧ ਸੰਗਤ ਜੀ ਬੜੀਆਂ ਹੀ ਸੰਗਤਾਂ ਪਰੇਸ਼ਾਨੀ ਵਿੱਚ ਹਨ ਕਿ ਉਹਨਾਂ ਦੇ ਘਰ ਵਿੱਚ ਝਗੜਾ ਹੋ ਜਾਂਦਾ ਹੈ, ਬਿਮਾਰੀ ਹੁੰਦੀ ਹੈ, ਪੈਸੇ ਦੀ ਸਮੱਸਿਆ ਹੈ। ਫਿਰ ਸਾਧ ਸੰਗਤ ਜੀ ਅਜਿਹੇ ਹਾਲਾਤਾਂ ਵਿੱਚ ਅਸੀਂ ਹਿੰਮਤ ਹਾਰ ਜਾਂਦੇ ਹਾਂ, ਹਰ ਪਾਸਿਓਂ ਸਾਨੂੰ ਨਿਰਾਸ਼ਾ ਹੀ ਨਜ਼ਰ ਆਉਂਦੀ ਹੈ।
ਹਰ ਪਾਸਿਓਂ ਸਾਨੂੰ ਨਿਰਾਸ਼ਾ ਹੀ ਨਜ਼ਰ ਆਉਂਦੀ ਹੈ। ਫਿਰ ਸਾਧ ਸੰਗਤ ਜੀ, ਹੁਣ ਗੱਲ ਕਰਾਂਗੇ ਜੀ ਐਸੀ ਵਿਧੀ ਦੇ ਬਾਰੇ ਜਿਸ ਵਿਧੀ ਦੇ ਨਾਲ ਅਰਦਾਸ ਕਰਨ ਨਾਲ ਸਾਡੀ ਜੋ ਅਰਦਾਸ ਹੈ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੱਕ ਪਹੁੰਚ ਜਾਵੇਗੀ। ਸਾਧ ਸੰਗਤ ਜੀ, ਜਦੋਂ ਵੀ ਲੱਗੇ ਕਿ ਸਾਡੀ ਅਰਦਾਸ ਅੜ ਚੁੱਕੀ ਹੈ ਜਾਂ ਸਾਡੇ ਘਰ ਵਿੱਚ ਦੁੱਖ ਵੱਧ ਗਿਆ, ਤਾਂ ਸਾਧ ਸੰਗਤ ਜੀ ਰਾਤ ਨੂੰ ਘਰ ਵਿੱਚ ਤੁਸੀਂ ਇਸ਼ਨਾਨ ਵਗੈਰਾ ਕਰ ਲੈਣਾ ਹੈ, ਸਾਫ਼ ਸੁਥਰੇ ਕੱਪੜੇ ਪਹਿਨਣੇ ਹਨ। ਫਿਰ ਸਾਧ ਸੰਗਤ ਜੀ, ਆਪਣੇ ਘਰ ਵਿੱਚ ਇੱਕ ਸੁੱਚੇ ਸਥਾਨ ਤੇ ਬੈਠ ਕੇ ਤੁਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਬੈਠ ਕੇ moolmantar da jaap ਗਿਆਰਾਂ ਵਾਰ ਕਰ ਲੈਣਾ ਹੈ। ਫਿਰ ਆਪਣੇ ਮਨ ਦੀ ਜੋ ਅਰਦਾਸ ਹੈ ਆਪਣੇ ਮਨ ਵਿੱਚ ਸੋਚ ਲੈਣੀ ਹੈ। ਸਾਧ ਸੰਗਤ ਜੀ, ਇਸ ਦੇ ਉੱਪਰ ਅਸੀਂ ਇਹਨਾਂ ਚਾਰ ਪੰਕਤੀਆਂ ਦਾ ਜਾਪ ਵੀ ਕਰ ਲੈਣਾ ਹੈ, ਕਿਉਂਕਿ ਸਾਧ ਸੰਗਤ ਜੀ ਜਦੋਂ ਅਰਦਾਸ ਕਰਨ ਤੋਂ ਪਹਿਲਾਂ, ਇਹਨਾਂ ਪੰਕਤੀਆਂ ਦਾ ਜਾਪ ਕਰਨ ਤੋਂ ਪਹਿਲਾਂ ਅਸੀਂ moolmantar da jaap ਕਰਦੇ ਹਾਂ ਨਾ, ਤਾਂ ਫਿਰ ਸਾਧ ਸੰਗਤ ਜੀ ਇੱਦਾਂ ਕਰਨ ਦੇ ਨਾਲ ਸਾਡਾ ਜਿਹੜਾ ਧਿਆਨ ਹੈ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵਿੱਚ ਜੁੜ ਜਾਂਦਾ ਹੈ। ਸਾਧ ਸੰਗਤ ਜੀ, ਇਹਦੇ ਉਪਰੰਤ ਅਸੀਂ ਇਹਨਾਂ ਚਾਰ ਪੰਕਤੀਆਂ ਦਾ ਜਾਪ ਕਰਨਾ ਹੈ। ਫਿਰ ਸਾਧ ਸੰਗਤ ਜੀ, ਆਓ ਗੱਲ ਕਰਦੇ ਹਾਂ ਜੀ ਉਹਨਾਂ ਚਾਰ ਪੰਕਤੀਆਂ ਦੇ ਬਾਰੇ ਜਿਨ੍ਹਾਂ ਦਾ ਅਸੀਂ ਜਾਪ ਕਰਨਾ ਸਾਡੇ ਲਈ ਬੜਾ ਜ਼ਰੂਰੀ ਹੈ। ਪਹਿਲਾਂ ਗੱਲ ਕਰਦੇ ਹਾਂ ਜੀ ਉਹਨਾਂ ਦੋ ਪੰਕਤੀਆਂ ਦੇ ਬਾਰੇ। ਪਹਿਲੀ ਪੰਕਤੀ ਵਿੱਚ ਅਸੀਂ ਜਾਪ ਕਰਨਾ ਹੈ, ਹਰ ਕਾ ਨਾਮ ਜਪਤ ਦੁਖ ਜਾਏ, ਨਾਨਕ ਬੋਲੇ ਸਹਿਜ ਸੁਭਾਏ। ਸਾਧ ਸੰਗਤ ਜੀ, ਇਸ ਪੰਕਤੀ ਵਿੱਚ ਹਰ ਕਾ ਨਾਮ ਜਪਤ ਪਤ ਦੁਖ ਜਾਏ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਸਾਰੇ ਹੀ ਜਗਤ, ਸਾਰੇ ਹੀ ਦੁੱਖਾਂ ਦਾ ਸਭ ਤੋਂ ਸੌਖਾ ਤੇ ਸਭ ਤੋਂ ਤੇਜ਼ ਤੇ ਸਭ ਤੋਂ ਪੱਕਾ ਇਲਾਜ ਸਾਨੂੰ ਦੱਸਦੇ ਹਨ। ਸਾਧ ਸੰਗਤ ਜੀ ਫਰਮਾਉਂਦੇ ਹਨ ਕਿ ਹਰ ਕਾ ਨਾਮ ਉਹ ਮਹਾ ਔਖਦ ਹੈ ਜਿਹੜੇ ਸਰੀਰ ਦੇ ਦੁੱਖ ਵੀ ਖਤਮ ਕਰਦੀ ਹੈ, ਮਨ ਦੇ ਦੁੱਖ ਨੂੰ ਵੀ ਮਿਟਾ ਦਿੰਦੀ ਹੈ ਅਤੇ ਆਤਮਾ ਦੇ ਜਨਮ ਜਨਮਾਂਤਰਾਂ ਦੇ ਜਿਹੜੇ ਦੁੱਖ ਹਨ ਉਹਨਾਂ ਨੂੰ ਵੀ ਜੜ੍ਹ ਤੋਂ ਖਤਮ ਕਰ ਦਿੰਦੀ ਹੈ। ਫਿਰ ਸਾਧ ਸੰਗਤ ਜੀ, ਇਹ ਪੰਕਤੀ ਵਾਹਿਗੁਰੂ ਦਾ ਸਿੱਧਾ ਹੀ ਰੂਪ ਹੈ। ਇਹ ਤਾਂ ਅਨਹਦ ਸ਼ਬਦ ਹੈ ਜਿਹੜਾ ਸਾਰੀ ਸ੍ਰਿਸ਼ਟੀ ਦੇ ਪਹਿਲੇ ਪਲ ਤੋਂ ਲੈ ਕੇ ਅੱਜ ਤੱਕ ਬਿਨਾਂ ਰੁਕੇ ਚੱਲ ਰਿਹਾ ਹੈ। ਸਾਧ ਸੰਗਤ ਜੀ, ਜਦੋਂ ਤੁਸੀਂ ਜਾਪ ਕਰਦੇ ਹੋ ਹਰ ਕਾ ਨਾਮ ਜਪਤ ਦੁਖ ਜਾਏ, ਤਾਂ ਫਿਰ ਸਾਧ ਸੰਗਤ ਜੀ ਇਹਦਾ ਜਾਪ ਸੱਚੇ ਮਨ ਦੇ ਨਾਲ ਕਰਨ ਦੇ ਨਾਲ ਕਿੰਨੀ ਹੀ ਜਨਮਾਂ ਜਨਮਾਂ ਦੀ ਮੈਲ ਤੁਹਾਡੇ ਅੰਦਰ ਜਿਹੜੀ ਇਕੱਠੀ ਹੋਈ ਹੁੰਦੀ ਹੈ। ਸਾਧ ਸੰਗਤ ਜੀ, ਉਹ ਮੈਲ ਚਾਹੇ ਗੁੱਸਾ, ਨਫ਼ਰਤ, ਈਰਖਾ ਜਾਂ ਫਿਰ ਕਿਸੇ ਵੀ ਰੂਪ ਵਿੱਚ ਹੋਵੇ, ਜਦੋਂ ਅਸੀਂ ਸੱਚੇ ਮਨ ਨਾਲ ਇਸ ਪੰਕਤੀ ਦਾ ਜਾਪ ਕਰਦੇ ਹਾਂ, ਹਰ ਕਾ ਨਾਮ ਜਪਤ ਦੁਖ ਜਾਏ, ਫਿਰ ਸਾਧ ਸੰਗਤ ਜੀ ਸਾਡੇ ਕਈ ਜਨਮਾਂ ਦੇ ਜਿਹੜੇ ਦੁੱਖ ਹਨ ਖਤਮ ਹੋ ਜਾਂਦੇ ਹਨ।
ਜਿਵੇਂ ਸਾਧ ਸੰਗਤ ਜੀ, ਪੁਰਾਣੇ ਘਰ ਵਿੱਚ ਕਈ ਸਾਲਾਂ ਤੱਕ ਧੂੜ ਜਮ੍ਹਾਂ ਹੋ ਜਾਂਦੀ ਹੈ, ਪਰ ਜਦੋਂ ਹੀ ਉੱਥੇ ਕੋਈ ਸਫਾਈ ਕਰਦਾ ਹੈ ਤਾਂ ਫਿਰ ਸਾਧ ਸੰਗਤ ਜੀ ਉਹ ਘਰ ਸਾਫ਼ ਹੋ ਜਾਂਦਾ ਹੈ। ਇਸੇ ਹੀ ਤਰੀਕੇ ਨਾਲ ਜਦੋਂ ਅਸੀਂ ਆਪਣੀ ਜ਼ੁਬਾਨ ਦੇ ਨਾਲ ਇਸ ਪੰਕਤੀ ਦਾ ਜਾਪ ਕਰਾਂਗੇ, ਫਿਰ ਸਾਡੇ ਮਨ ਦੇ ਅੰਦਰ, ਜਿਹੜੇ ਮਨ ਰੂਪੀ ਘਰ ਦੇ ਅੰਦਰ ਜੋ ਵੀ ਮੈਲ ਜਮ੍ਹਾਂ ਹੋਈ ਹੁੰਦੀ ਹੈ, ਚਾਹੇ ਦੁੱਖਾਂ ਦੀ ਹੋਵੇ, ਚਾਹੇ ਸਾਡੇ ਗੁੱਸੇ ਤੇ ਹੰਕਾਰ ਦੀ ਮੈਲ ਹੋਵੇ, ਤਾਂ ਸਾਧ ਸੰਗਤ ਜੀ ਹਰ ਹਾਲਾਤ ਵਿੱਚ ਉਹ ਮੈਲ ਸਾਡੇ ਅੰਦਰੋਂ ਦੂਰ ਹੋ ਜਾਵੇਗੀ। ਫਿਰ ਸਾਧ ਸੰਗਤ ਜੀ, ਇਹਦੇ ਨਾਲ ਗੁਰੂ ਦੀ ਕਿਰਪਾ ਹੋਵੇਗੀ, ਆਪਣੇ ਆਪ ਸਾਡੇ ਤੇ ਪਰਮਾਤਮਾ ਜੀ ਦੀ ਰਹਿਮਤ ਵਰਤੇਗੀ। ਸਾਡੇ ਅੰਦਰ ਦਾ ਜਿਹੜਾ ਦੁੱਖ ਹੈ ਉਹ ਪੂਰਨ ਤੌਰ ਤੇ ਖਤਮ ਹੋ ਜਾਵੇਗਾ। ਸਾਧ ਸੰਗਤ ਜੀ, ਅਗਲੀ ਪੰਕਤੀ ਵਿੱਚ ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਨਾਨਕ ਬੋਲੇ ਸਹਿਜ ਸੁਭਾਏ। ਸਾਧ ਸੰਗਤ ਜੀ, ਇਸ ਦੂਜੀ ਪੰਕਤੀ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਭ ਤੋਂ ਉੱਚੀ ਤੇ ਡੂੰਘੀ ਗੱਲ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਸਭ ਤੋਂ ਵੱਡੀ ਅਮੋਲਕ ਅਵਸਥਾ ਦਾ ਰਾਜ ਖੋਲ੍ਹ ਦਿੱਤਾ ਹੈ। ਸਹਿਜ ਸੁਭਾਏ, ਸਹਿਜ ਸਿੱਖ ਧਰਮ ਦਾ ਜ਼ਿਕਰ ਹੈ। ਸਾਧ ਸੰਗਤ ਜੀ, ਇਹ ਉਹ ਅਵਸਥਾ ਹੈ ਜਿੱਥੇ ਜੀਵ ਆਪਣੇ ਅਸਲ ਸੁਭਾਅ ਵਿੱਚ ਆ ਜਾਂਦਾ ਹੈ, ਜਿੱਥੇ ਹਉਮੈ ਪੂਰੀ ਤਰ੍ਹਾਂ ਹੀ ਮਿਟ ਜਾਂਦੀ ਹੈ, ਜਿੱਥੇ ਕੋਈ ਜ਼ੋਰ ਨਹੀਂ, ਕੋਈ ਤਣਾਅ ਨਹੀਂ, ਕੋਈ ਲਾਲਚ ਨਹੀਂ, ਕੋਈ ਸ਼ੱਕ ਨਹੀਂ, ਸਿਰਫ ਪਿਆਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਹੀ ਰਹਿ ਜਾਂਦਾ ਹੈ। ਸਾਧ ਸੰਗਤ ਜੀ, ਜਦੋਂ ਤੁਸੀਂ ਇਹ ਜਾਪ ਕਰਦੇ ਹੋ, ਨਾਨਕ ਬੋਲੇ ਸਹਿਜ ਸੁਭਾਏ, ਤਾਂ ਫਿਰ ਸਾਧ ਸੰਗਤ ਜੀ ਬਿਨਾਂ ਕਿਸੇ ਜ਼ਬਰਦਸਤੀ ਦੇ ਨਾਲ ਅੰਦਰ ਸਾਡੇ ਮਨ ਦੇ ਅੰਦਰ ਪਿਆਰ ਹੀ ਪਿਆਰ ਪੈਦਾ ਹੋ ਜਾਵੇਗਾ। ਜਿਵੇਂ ਇੱਕ ਬੱਚਾ ਆਪਣੀ ਮਾਂ ਦੀ ਗੋਦ ਵਿੱਚ ਆ ਕੇ ਸੌਂ ਜਾਂਦਾ ਹੈ, ਉਸ ਨੂੰ ਸਾਰਿਆਂ ਤੋਂ ਸੇਫ ਜਗ੍ਹਾ ਉਹੀ ਲੱਗਦੀ ਹੈ। ਤਾਂ ਸਾਧ ਸੰਗਤ ਜੀ, ਉਸੇ ਹੀ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਵੀ ਸਾਨੂੰ ਆਪਣੀ ਬੁੱਕਲ ਵਿੱਚ ਲੈ ਲੈਣਗੇ, ਕਿਉਂਕਿ ਸਾਧ ਸੰਗਤ ਜੀ, ਜਿਵੇਂ ਇੱਕ ਬੱਚੇ ਨੂੰ ਇਹ ਯਕੀਨ ਹੈ ਕਿ ਮੇਰੀ ਮਾਂ ਮੈਨੂੰ ਸੰਭਾਲ ਲਵੇਗੀ, ਮੇਰੇ ਤੇ ਕੋਈ ਦੁੱਖ ਤਕਲੀਫ ਨਹੀਂ ਆਉਣ ਦੇਵੇਗੀ, ਉਹ ਕਿਸੇ ਵੀ ਗੱਲ ਦਾ ਫਿਕਰ ਨਹੀਂ ਕਰਦਾ। ਤਾਂ ਫਿਰ ਸਾਧ ਸੰਗਤ ਜੀ, ਜਦੋਂ ਤੁਸੀਂ ਨਾਮ ਜਪਦੇ ਹੋ, ਨਾਨਕ ਬੋਲੇ ਸਹਿਜ ਸੁਭਾਏ, ਤਾਂ ਫਿਰ ਸਾਧ ਸੰਗਤ ਜੀ ਸਾਡੇ ਵਿੱਚ ਵੀ ਸਹਿਜ ਆ ਜਾਂਦਾ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਆਪਣੀ ਝੋਲੀ ਵਿੱਚ ਸਮਾ ਲਿਆ ਹੈ, ਜਿੱਥੇ ਕਿਸੇ ਵੀ ਗੱਲ ਦਾ ਕੋਈ ਵੀ ਫਿਕਰ, ਕੋਈ ਵੀ ਚਿੰਤਾ, ਕੋਈ ਵੀ ਦੁੱਖ ਜਿਹੜਾ ਹੈ ਸਾਡੀ ਜ਼ਿੰਦਗੀ ਦੇ ਵਿੱਚੋਂ ਹੁਣ ਖਤਮ ਹੋ ਜਾਣਾ ਹੈ। ਸੋ ਫਿਰ ਸਾਧ ਸੰਗਤ ਜੀ, ਜਦੋਂ ਅਸੀਂ ਜਾਪ ਕਰਦੇ ਹਾਂ, ਹਰ ਕਾ ਨਾਮ ਜਪਤ ਦੁਖ ਜਾਏ, ਨਾਨਕ ਬੋਲੇ ਸਹਿਜ ਸੁਭਾਏ, ਤਾਂ ਸਾਧ ਸੰਗਤ ਜੀ ਇਸ ਦੇ ਨਾਲ ਸਾਡੇ ਮਨ ਦੇ ਤਨ ਦੇ ਰੋਗ ਦੂਰ ਹੋ ਜਾਂਦੇ ਹਨ, ਉਹ ਜੜ੍ਹ ਤੋਂ ਹੀ ਖਤਮ ਹੋ ਜਾਂਦੇ ਹਨ ਤੇ ਪਰਮਾਤਮਾ ਜੀ ਦੀ ਕਿਰਪਾ ਵਰਸਣ ਲੱਗ ਪੈਂਦੀ ਹੈ। ਸਾਧ ਸੰਗਤ ਜੀ, ਚਾਰ ਪਦਾਰਥ ਜੇ ਕੋ ਮੰਗੇ। ਸਾਧ ਸੰਗਤ ਜੀ, ਚਾਰ ਪਦਾਰਥ ਕਹਿਣ ਦਾ ਭਾਵ ਕਿ ਧਰਮ, ਅਰਥ, ਕਾਮ ਤੇ ਮੋਖ, ਭਾਵ ਸਦਾਚਾਰ ਜੀਵਨ, ਧਨ ਦੌਲਤ ਤੇ ਸੁੱਖ ਸਹੂਲਤਾਂ ਤਾਂ ਸੰਗੇ ਚਾਰ ਹੀ ਪਦਾਰਥ ਹਨ। ਹਰ ਇਨਸਾਨ ਦੀ ਜ਼ਿੰਦਗੀ ਦਾ ਅਸਲ ਮਕਸਦ ਹਨ।
ਹਰ ਕੋਈ ਸਿਰਫ ਇਹਨਾਂ ਨੂੰ ਮੰਗਦਾ ਫਿਰਦਾ ਹੈ। ਹਰ ਕੋਈ ਚਾਹੁੰਦਾ ਹੈ ਮੇਰੇ ਘਰ ਪੈਸਾ ਹੋਵੇ, ਮੇਰੇ ਕੋਲ ਗੱਡੀ ਕਾਰ ਹੋਵੇ, ਪੂਰਾ ਹੀ ਸੰਸਾਰ ਮੇਰੀ ਇੱਜ਼ਤ ਕਰੇ। ਤੇ ਜਦੋਂ ਸਾਧ ਸੰਗਤ ਜੀ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਪਰਮ ਪਿਤਾ ਪਰਮਾਤਮਾ ਜੀ ਨੂੰ ਖੁਸ਼ ਕਰ ਲੈਂਦੇ ਹਾਂ, ਤਾਂ ਸਾਧ ਸੰਗਤ ਜੀ ਇਹ ਸਾਰੀਆਂ ਚੀਜ਼ਾਂ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਸਾਡੀ ਝੋਲੀ ਵਿੱਚ ਪੈ ਜਾਂਦੀਆਂ ਹਨ। ਸਾਧ ਜਨਾਂ ਕੀ ਸੇਵਾ ਲਾਗੇ, ਜੇ ਕੋਈ ਇਹ ਚਾਰ ਪਦਾਰਥ ਮੰਗਦਾ ਹੈ ਤਾਂ ਉਹ ਆਪਣੇ ਸਾਧ ਜਨਾਂ ਦੀ ਸੇਵਾ ਵੀ ਕਰ ਲੈਂਦਾ ਹੈ। ਸਾਧ ਸੰਗਤ ਜੀ, ਇਸ ਦਾ ਮਤਲਬ ਇਹ ਹੁੰਦਾ ਹੈ, ਜਦੋਂ ਤੁਸੀਂ ਗੁਰੂ ਦੇ ਪਿਆਰੇ ਸਾਧ ਜਨਾਂ ਦੀ ਸੰਗਤ ਵਿੱਚ ਬੈਠਦੇ ਹੋ, ਉਹਨਾਂ ਸੰਗਤਾਂ ਦੀ ਸੇਵਾ ਕਰਦੇ ਹੋ, ਉਹਨਾਂ ਦੇ ਚਰਨਾਂ ਦੀ ਧੂੜ ਮੱਥੇ ਤੇ ਲਾਉਂਦੇ ਹੋ, ਉਹਨਾਂ ਦੇ ਮੂੰਹੋਂ ਨਿਕਲੇ ਬਚਨਾਂ ਨੂੰ ਅੰਮ੍ਰਿਤ ਸਮਝ ਕੇ ਪੀ ਜਾਂਦੇ ਹੋ, ਫਿਰ ਸਾਧ ਸੰਗਤ ਜੀ ਤੁਹਾਨੂੰ ਚਾਰੇ ਪਦਾਰਥ ਮੰਗਣੇ ਨਹੀਂ ਪੈਂਦੇ। ਸਤਿਗੁਰ ਸੱਚੇ ਪਾਤਸ਼ਾਹ ਜੀ ਇਹ ਚਾਰ ਹੀ ਪਦਾਰਥ ਹਰ ਸੁੱਖ ਨੂੰ ਤੁਹਾਡੀ ਝੋਲੀ ਵਿੱਚ ਆਪਣੇ ਆਪ ਹੀ ਪਾ ਦੇਣਗੇ। ਸੋ ਫਿਰ ਸਾਧ ਸੰਗਤ ਜੀ, ਜੋ ਵੀ ਅੰਦਰ ਦਾ ਹੰਕਾਰ ਹੈ ਉਹ ਮਿਟਣਾ ਸ਼ੁਰੂ ਹੋ ਜਾਂਦਾ ਹੈ। ਮਨ ਵਿੱਚ ਆਪਣੇ ਆਪ ਹੀ ਪਵਿੱਤਰਤਾ ਆਉਣੀ ਸ਼ੁਰੂ ਹੋ ਜਾਂਦੀ ਹੈ। ਤੁਹਾਡਾ ਹਿਰਦਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਨਾਲ ਚਮਕਣਾ ਸ਼ੁਰੂ ਹੋ ਜਾਂਦਾ ਹੈ। ਸਾਧ ਸੰਗਤ ਜੀ, ਇੱਕ ਸਾਧ ਜਨਾਂ ਦੀ ਨਜ਼ਰ ਦੀ ਕਿਰਪਾ ਜਨਮਾਂ ਜਨਮਾਂਤਰਾਂ ਦੇ ਪਾਪ ਕੱਟ ਦਿੰਦੀ ਹੈ। ਇੱਕ ਸਾਧ ਜਨਾਂ ਦੇ ਬਚਨ ਸਾਡੀ ਜ਼ਿੰਦਗੀ ਵਿੱਚ ਸੌਖੀ ਬਿਰਤੀ ਲੈ ਆਉਂਦੇ ਹਨ। ਸੋ ਸਾਧ ਸੰਗਤ ਜੀ, ਕਹਿਣ ਦਾ ਭਾਵ ਸਾਧ ਜਨਾਂ ਦੀ ਸੇਵਾ ਦੇ ਨਾਲ ਗੁਰੂ ਜੀ ਖੁਸ਼ ਹੋ ਜਾਂਦੇ ਹਨ ਤੇ ਆਪ ਅਤੇ ਆਪ ਆ ਕੇ ਤੁਹਾਡੀਆਂ ਸਾਰੀਆਂ ਇੱਛਾਵਾਂ ਨੂੰ ਪੂਰਾ ਕਰ ਦਿੰਦੇ ਹਨ। ਸੋ ਫਿਰ ਇਸੇ ਲਈ ਸਾਧ ਸੰਗਤ ਜੀ, ਗੁਰੂ ਜੀ ਫਰਮਾਉਂਦੇ ਹਨ ਕਿ ਜੇ ਤੈਨੂੰ ਚਾਰ ਪਦਾਰਥ ਚਾਹੀਦੇ ਹਨ, ਸਾਧੂਆਂ ਦੀ ਸੰਗਤ ਵਿੱਚ ਜਾ ਕੇ ਬੈਠ ਜਾ, ਗੁਰਬਾਣੀ ਪੜ੍ਹਨ ਵਾਲਿਆਂ ਦੀ ਸੰਗਤ ਵਿੱਚ ਬੈਠ ਜਾ, ਉਹਨਾਂ ਦੇ ਚਰਨਾਂ ਦੀ ਧੂੜ ਬਣ ਜਾ। ਫਿਰ ਵੇਖੀ ਸਤਿਗੁਰ ਸੱਚੇ ਪਾਤਸ਼ਾਹ ਤੈਨੂੰ ਸਭ ਕੁ ਸਭ ਕੁਝ ਹੀ ਕਿਵੇਂ ਬਖਸ਼ ਦੇਣਗੇ। ਸਾਧ ਸੰਗਤ ਜੀ, ਅੱਗੇ ਜਾ ਕੇ ਅਸੀਂ ਜਾਪ ਕਰਦੇ ਹਾਂ, ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਇਹ ਸਾਧ ਸੰਗਤ ਜੀ, ਇਸ ਪੰਕਤੀ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਭ ਤੋਂ ਵੱਡਾ ਤੇ ਸਭ ਤੋਂ ਸਿੱਧਾ ਤੇ ਸਭ ਤੋਂ ਡਰਾਉਣ ਵਾਲਾ ਸਵਾਲ ਪੁੱਛਿਆ ਹੈ ਕਿ ਤੂੰ ਸੱਚਮੁੱਚ ਆਪਣੇ ਅੰਦਰੋਂ ਮਿਟਾਉਣਾ ਚਾਹੁੰਦਾ ਹੈ ਦੁੱਖਾਂ ਨੂੰ? ਤਾਂ ਸਾਧ ਸੰਗਤ ਜੀ, ਇਹ ਸਵਾਲ ਇੰਨਾ ਡੂੰਘਾ ਹੈ ਕਿ ਅਸੀਂ ਆਪਣੇ ਆਪ ਨੂੰ ਧੋਖਾ ਦਿੰਦੇ ਰਹਿੰਦੇ ਹਾਂ। ਅਸੀਂ ਬਾਹਰਲੇ ਦੁੱਖਾਂ ਨੂੰ ਮਿਟਾਉਣ ਲਈ ਦਿਨ ਰਾਤ ਰੋਂਦੇ ਹਾਂ। ਕੋਈ ਆਖਦਾ ਮੈਨੂੰ ਨੌਕਰੀ ਮਿਲ ਜੇ, ਕੋਈ ਆਖਦਾ ਮੇਰੇ ਘਰ ਦੇ ਝਗੜੇ ਖਤਮ ਹੋ ਜਾਣ, ਪਰ ਗੁਰੂ ਜੀ ਆਖਦੇ ਹਨ ਬਾਹਰਲੇ ਦੁੱਖ ਤਾਂ ਆਉਂਦੇ ਜਾਂਦੇ ਰਹਿੰਦੇ ਹਨ, ਪਰ ਅਸਲ ਬਿਮਾਰੀ ਸਾਡੇ ਅੰਦਰ ਵਸਦੀ ਹੈ। ਉਹ ਬਿਮਾਰੀ ਹੈ ਹਉਮੈ ਦੀ, ਹੰਕਾਰ ਦੀ ਬਿਮਾਰੀ। ਜਦੋਂ ਤੱਕ ਮੈਂ ਜਿਉਂਦੀ ਰਹੇਗੀ, ਮੇਰਾ ਦੁੱਖ ਮੈਂ ਜਿਉਂਦਾ ਹੀ ਰਹੇਗਾ। ਤਾਂ ਸਾਧ ਸੰਗਤ ਜੀ, ਜਦੋਂ ਤੱਕ ਅਸੀਂ ਆਪਣੇ ਆਪ ਨੂੰ ਸਭ ਤੋਂ ਹੁਸ਼ਿਆਰ ਤੇ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਅਮੀਰ ਸਮਝਾਂਗੇ, ਤਾਂ ਫਿਰ ਦੁੱਖਾਂ ਨੇ ਵੀ ਸਾਡਾ ਖਹਿੜਾ ਨਹੀਂ ਛੱਡਣਾ। ਗੁਰੂ ਜੀ ਆਖਦੇ ਹਨ, ਜੇ ਤੂੰ ਸੱਚਮੁੱਚ ਹੀ ਦੁੱਖਾਂ ਤੋਂ ਮੁਕਤ ਹੋਣਾ ਚਾਹੁੰਦਾ ਹੈ, ਆਪਣੇ ਬਾਹਰਲੇ ਹਾਲਾਤਾਂ ਨੂੰ ਬਦਲਣਾ ਚਾਹੁੰਦਾ ਹੈ, ਤਾਂ ਕੋਸ਼ਿਸ਼ ਵੀ ਤੂੰ ਕਰ ਰਿਹਾ ਹੈ, ਕਿਉਂਕਿ ਜਦੋਂ ਸਾਡੀ ਮੈਂ ਮਰ ਜਾਵੇਗੀ, ਸਾਡੇ ਦੁੱਖ ਆਪਣੇ ਆਪ ਹੀ ਦੂਰ ਹੋ ਜਾਣੇ ਹਨ। ਸਭ ਤੋਂ ਵੱਡਾ ਸਬਕ ਹੈ, ਦੁੱਖ ਦਾ ਮੂਲ ਕਾਰਨ ਬਾਹਰ ਨਹੀਂ, ਸਾਡੇ ਅੰਦਰ ਵਸਦਾ ਹੈ, ਸਾਂਝਾ ਵਸਦਾ ਹੈ। ਸਾਧ ਸੰਗਤ ਜੀ, ਜੇਕਰ ਤੁਸੀਂ ਆਪਣੇ ਅੰਦਰੋਂ ਮੈਂ ਮਾਰ ਦਿਓਗੇ ਤਾਂ ਬਾਹਰੀ ਦੁਨੀਆ ਦੇ ਦੁੱਖ ਆਪਣੇ ਆਪ ਖਤਮ ਹੋ ਜਾਣੇ ਹਨ। ਅੱਗੇ ਪੰਕਤੀ ਵਿੱਚ ਹਰ ਹਰ ਨਾਮ ਹਿਰਦੈ ਸਦ ਗਾਵੇ ਵਿੱਚ ਗੁਰੂ ਸਾਹਿਬ ਜੀ ਆਖਦੇ ਹਨ, ਸਾਨੂੰ ਹੰਕਾਰ ਨੂੰ ਖਤਮ ਕਰਨ ਦਾ ਤਰੀਕਾ ਵੀ ਦੱਸਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਹੈ, ਬ੍ਰਹਮ ਅਸਤਰ ਅਤੇ ਜਿਹੜੇ ਅਹੰਕਾਰ ਨੂੰ ਖਤਮ ਕਰ ਦਿੰਦੇ ਹਨ। ਜਦੋਂ ਤੱਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਹਰ ਸਾਹ ਨਾਲ ਯਾਦ ਕਰਦੇ ਹੋ ਤਾਂ ਤੁਹਾਡੇ ਅੰਦਰੋਂ ਮੈਂ ਦੂਰ ਹੋ ਜਾਵੇਗੀ ਤੇ ਤੂੰ ਤੂੰ ਵੱਧ ਜਾਂਦਾ ਹੈ। ਜਦੋਂ ਸਾਡਾ ਦਿਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਧੂਣੀ ਲਗਾਉਂਦਾ ਹੈ ਤਾਂ ਸਾਧ ਸੰਗਤ ਜੀ ਪਰਮਾਤਮਾ ਜੀ ਨੂੰ ਫਿਰ ਹੀ ਯਾਦ ਕਰਦਾ ਹੈ। ਸਾਡੇ ਅੰਦਰ ਦੀ ਜੋ ਮੈਂ ਹੁੰਦੀ ਹੈ ਚੁੱਪ ਹੋਣਾ ਸ਼ੁਰੂ ਹੋ ਜਾਂਦੀ ਹੈ। ਕਹਿਣ ਦਾ ਭਾਵ ਨਾਮ ਜਪਣਾ ਹੈ, ਇਹ ਕੋਈ ਰਸਮ ਨਹੀਂ, ਇਸ ਦਾ ਕੋਈ ਟਾਈਮ ਪਾਸ ਕਰਨ ਦਾ ਕੋਈ ਸਮਾਂ ਨਹੀਂ। ਹੰਕਾਰ ਨੂੰ ਮਾਰਨ ਦੀ ਸਭ ਤੋਂ ਸੌਖੀ ਵਿਧੀ ਹੈ। ਜਿਵੇਂ ਅੱਗ ਲਗਾਉਣ ਲਈ ਲੱਕੜ ਪਾਈ ਜਾਂਦੀ ਹੈ, ਫਿਰ ਸੜ ਕੇ ਸੁਆਹ ਹੋ ਜਾਂਦੀ ਹੈ, ਇਸੇ ਤਰੀਕੇ ਦੇ ਨਾਲ ਅਸੀਂ ਜੇਕਰ ਗੁਰਬਾਣੀ ਜਪਾਂਗੇ, ਸਾਡੇ ਅੰਦਰ ਦੇ ਮਨ ਦੇ ਹੰਕਾਰ ਮੈਂ ਦੂਰ ਹੋ ਜਾਣਗੇ, ਸੜ ਕੇ ਸੁਆਹ ਹੋ ਜਾਣਗੇ। ਇਸ ਲਈ ਸਾਧ ਸੰਗਤ ਜੀ, ਜੇਕਰ ਅਰਦਾਸ ਪੂਰੀ ਨਹੀਂ ਹੁੰਦੀ, ਆਪਣੇ ਅੰਦਰ ਦੀ ਮੈਂ ਨੂੰ ਤੁਸੀਂ ਅੱਜ ਤੋਂ ਹੀ ਖਤਮ ਕਰ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।